ਇਹ ਜਿਹੜਾ ਜ਼ਮਾਨਾ ਨਾ, ਇਹ ਜਿਹੜੇ ਲੋਕ ਹੈ, ਬੰਦੇ ਨੂੰ ਬਹੁਤ ਕੁਝ ਸਿਖਾ ਦਿੰਦੇ ਆ ਵੀ ਕਿਹੜੇ ਤੁਹਾਡੇ ਆਪਣੇ ਆ, ਕਿਹੜੇ ਪਰਾਏ ਆ, ਕਿਹੜੇ ਝੱਕੀਆਂ ਕਰਦੇ ਆ। ਅੱਜ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਵੀ ਇਸ ਚੀਜ਼ ਤੋਂ ਫਿਰ ਬਾਹਰ ਕਿੱਦਾਂ ਨਿਕਲਣਾ ਯਾਰ। ਚਲੋ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ, ਮਾਰਾਂਗੇ ਗੱਲਾਂ ਇਹਦੇ ਬਾਰੇ 'ਚ। ਤੇ ਮੋਟਰ 'ਤੇ ਪਹੁੰਚਿਆ ਹਾਂ, ਰਾਤ ਦੋ ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ। ਪਿੰਡ ਵਾਲੇ ਖੇਤਾਂ 'ਚ ਗੇੜਾ ਮਾਰ ਕੇ ਆਇਆ ਤਾਂ ਉਹ ਮੀਂਹ ਪੈਣੇ ਕਰਕੇ ਨਾ ਵੀ ਹੁਣ ਦੋ ਦਿਨ ਮੌਸਮ ਸਿੱਲਾ ਜਿਹਾ ਰਿਹਾ, ਵਿੱਚ ਗਰਮੀ ਵੀ ਬਹੁਤ ਰਹੀ ਆ। ਜਿਹਦੀ ਇੱਕ ਸਾਰ ਦੀ ਨਹੀਂ ਨਿਸਰੀ, ਕੋਈ ਸਿੱਟਾ ਕੋਈ ਨਿਕਲ ਰਿਹਾ, ਕੋਈ ਛਿੱਟਾ ਕੋਈ ਨਿਕਲ ਰਿਹਾ। ਅੱਜ ਕਰਦੇ ਹਾਂ ਗੱਲ ਇਹਦੇ ਬਾਰੇ 'ਚ। ਤੇ ਗੁੱਜਰ ਬਾਈ ਨੇ ਬਹੁਤ ਸਫਾਈ ਕੀਤੀ ਇੱਥੇ। ਆ ਇੱਕ ਬੇਲ ਵਿੱਚ ਤੇ ਪੱਟੇ ਦਿੱਤੀ ਕੱਦੂ ਵਾਲੀ। ਤੇ ਮੈਨੂੰ ਟੈਲੀਫੋਨ ਆ ਜਾਂਦੇ, ਕਹਿ ਦਿੰਦੇ ਵੀ ਸਬਜ਼ੀਆਂ ਸੁਬਜ਼ੀਆਂ ਦਿਖਾਇਆ ਕਰ ਨਾ, ਮੈਸੇਜ ਆ ਜਾਂਦੇ, ਟੈਲੀਫੋਨ ਮੈਸੇਜ ਆ ਜਾਂਦੇ ਆ, ਮੋਟਰ ਆਪਣੀ ਬਾਗਬਾਨੀ ਜ਼ਰੂਰ ਦਿਖਾਇਆ ਕਰ। ਬਾਗਬਾਨੀ ਤਾਂ ਹੋਰ ਬਹੁਤ ਵੱਡੀ ਹੋ ਗਈ, ਉਹ ਦਿਖਾਉਂਦਾ ਤੁਹਾਨੂੰ ਪਹਿਲਾਂ ਤਾਂ ਅੱਜ। ਆਹ ਦੇਖੋ ਇੱਥੇ ਮੋਟਰ ਦਾ ਲੁੱਕ ਦੇਖੋ ਇੱਥੇ ਤੇ ਕਿੰਨੀ ਘੈਂਟ ਹੈ। ਉਹ ਲਾ ਤੇ ਗਮਲੇ ਲੈ ਕੇ ਘਰ ਤੇ ਰੱਖ ਤੇ ਆਹ ਰੱਖਤਾ। ਇੱਧਰ ਸਾਹਿਬ ਜੀ ਬੈਠੇ ਨੇ, ਅਖਬਾਰ ਪੜ੍ਹ ਰਹੇ ਨੇ। Good morning sir.
ਹਾਂਜੀ, ਸਤਿ ਸ੍ਰੀ ਅਕਾਲ।
Good morning.
Good morning.
ਨਾਲ ਸਤਿ ਸ੍ਰੀ ਅਕਾਲ ਵੀ। ਗੁੱਜਰ ਬਾਈ ਦੇ ਭਿੰਡੀਆਂ ਬਾਈ ਫੇਰ ਇੱਕ ਡੰਗ ਦੀ ਹੋ ਗਈ ਸਬਜ਼ੀ, ਤੋੜ ਕੇ ਰੱਖ ਲੈ ਫਿਰ।
ਹਾਂਜੀ, ਤੋੜਦੇ ਨੀ।
ਹਾਂ,
ਸ਼ਿਮਲਾ ਮਿਰਚ ਤਾਂ ਥੋੜੀ ਹੈ ਜੀ, ਛੋਟੀ ਛੋਟੀਆਂ।
ਉਹ ਚਲੋ ਉਹ ਤਾਂ ਇੰਨੇ ਆਪਣੇ ਪਤਾ ਇਸ ਵਾਰੀ ਇਹ ਸਾਲੀ ਪਤਾ ਨਹੀਂ ਕਾਹਦਾ ਝੁਲਸ ਰੋਗ ਜਿਹਾ ਲੱਗਾ ਰਿਹਾ ਇਹਨੂੰ, ਪਤਾ ਨਹੀਂ ਕਿਆ ਚੱਕਰ ਹੋਇਆ ਇੱਥੇ ਨਾ ਸਾਡੀ ਇਸ ਵਾਰੀ ਸਾਡੀ ਜਿਹੜੀ ਭਿੰਡੀ ਦੀ ਆਹ ਸ਼ਿਮਲਾ ਮਿਰਚ ਨੂੰ ਝੁਲਸ ਰੋਗ ਜਿਹਾ ਪਿਆ ਰਿਹਾ ਤੇ ਹੋਈ ਉਹਨੀ ਦੀ ਗਰੋਥ ਹੋਈ ਉਹ ਨਹੀਂ ਹੈਗੀ।
ਚਲੋ ਸਲੋਗ ਜਾਏ, ਮੈਂ ਪਾਣੀ ਪੂਣੀ ਵੀ ਲਾਉਂਦਾ ਰਹਿੰਦਾ, ਪਰ ਇਹਨੂੰ ਲੱਗਦੀ ਘੱਟ।
ਫੁੱਲ ਬਥੇਰਾ ਆਇਆ ਵੀ ਨਹੀਂ ਹੈ, ਫੁੱਲ ਨਹੀਂ ਆਇਆ ਹੈਗਾ, ਫੁੱਲ ਵੀ ਬਹੁਤ ਆਇਆ, ਪਰ ਆਹ ਹਰੀਆਂ ਲਾਲ ਮਿਰਚਾਂ ਬਥੇਰਾ ਇਹਨਾਂ ਪਰ ਇਹਦਾ ਆਏ ਸਾਲੇ ਬਹੁਤ ਫਲਦੀਆਂ ਸਾਡੀਆਂ ਹਰੀਆਂ ਮਿਰਚਾਂ ਦਾ। ਪਰ ਪਿਛਲੀ ਸਾਲ ਨਾ ਬਾਈ ਤੂੰ ਨਹੀਂ ਤਾਂ ਹੈਗਾ ਇੱਥੇ, ਪਿਛਲੇ ਸਾਲ ਰੋਜ਼ ਚਾਰ ਪੰਜ ਚਾਰ ਪੰਜ ਉਤਰੀ ਜਾਂਦੀ ਤੀਆਂ, ਜਦ ਹੋ ਕੇ ਇੱਕ ਡੰਗ ਦੀ ਬਣਾ ਲੈਂਦੇ ਤੇ।
ਹੁਣ ਨਹੀਂ ਉਤਰਦੀਆਂ ਨੇ।
ਨਹੀਂ ਡੰਗ ਦੀ ਕਾਹਨੂੰ, ਜਿਹੜੀ ਵੀ ਕੋਈ ਸਬਜ਼ੀ ਬਣਨੀ, ਆਪਣੀ ਦਾਲ ਬਣੀ ਉਹਦੇ ਵਿੱਚ ਕੱਟ ਕੇ ਪਾ ਦੇਣੀ ਆ, ਕੋਈ ਵੀ ਸਬਜ਼ੀ ਆਲੂ ਉਹਦੇ ਵਿੱਚ ਕੱਟ ਕੇ ਪਾ ਦੇਣੀ ਆ, ਹਰੇਕ ਸਬਜ਼ੀ ਦੋ ਤਿੰਨ ਫੁੱਲ ਪੈ ਜਾਂਦੇ ਤੇ ਉਹਦੇ ਆਪਣੇ ਸ਼ਿਮਲਾ ਮਿਰਚ ਵਾਲੇ।
ਹਾਂਜੀ ਹਾਂਜੀ।
ਪਿਛਲੇ ਸਾਲ, ਇਸ ਸਾਲ ਦਾ ਪਤਾ ਨਹੀਂ ਕਿਆ ਚੱਕਰ ਹੋਏ ਨੇ। ਆਹ ਇਹਨੂੰ ਬੇਲ ਨੂੰ ਕਾਹਦੇ ਕਾਹਦੇ ਬੇਲ ਸੁੱਕ ਗਈ ਯਾਰ ਫਿਰ ਕਰੇਲਿਆਂ ਵਾਲੀ।
ਇਹ ਬੇਲ ਆਪਣੀ ਕਰੇਲੇ ਵਾਲੀ ਬੇਲ ਪਤਾ ਨਹੀਂ ਕਾਹਤੇ ਸੁੱਕ ਗਈ, ਇਹ ਸੁੱਕ ਗਈ।
ਹਾਂ,
ਇਹ ਮੈਂ ਜਦ ਮਗਰ ਲੱਗਾ ਨੀ। ਕਰੇਲੇ ਲੱਗੇ ਹੋਏ ਤੇ ਪੰਜ ਛੇ, ਮੈਂ ਤੋੜਤੇ, ਤੋੜ ਕੇ ਦੇ ਦਿੱਤੇ ਬਣਾਈ।
ਇਹ ਤਾਂ ਕਰੇਲਿਆਂ ਦੀ ਬੇਲ ਦੀ ਪਤਾ ਨਹੀਂ ਕਾਹਦੇ ਸੁੱਕ ਗਈ ਯਾਰ, ਪਤਾ ਨਹੀਂ ਕੀ ਚੱਕਰ ਆ ਕੀ ਨਹੀਂ। ਤੇ ਲੱਗੀ ਹੁੰਦੀ ਲਓ ਵੀ ਆਪਣੇ ਛੱਲੀਆਂ ਵੀ ਲੱਗ ਗਈਆਂ। ਇਹ ਬੇਬੀ ਕਾਰਨ ਹੈ, ਜਿਹੜੀ ਬੇਬੀ ਨਹੀਂ ਹੁੰਦੀ ਹੈਗੀ ਛੋਟੀ ਛੱਲੀ ਜਿਹੀ ਰਹਿ ਜਾਂਦੀ ਹੈ, ਇਹ ਛੋਟੀ ਛੱਲੀ ਤਾਂ ਰੱਖਣੀ ਨਹੀਂ ਅਸੀਂ। ਇਸ ਸਾਲ ਸਾਤੇ ਗਲਤੀ ਹੋ ਗਈ, ਅਗਲੇ ਸਾਲ ਯਾਦ ਰੱਖਣੀ ਗੱਲ ਇਹ ਵੀ ਐਸ ਇਹ ਸਾਈਡ ਨੂੰ ਪੂਰੇ ਲਾਗੇ ਨਾਲੇ ਨਾਲ ਨਾਲੇ ਨਾਲ ਮੱਕੀ ਲਾ ਦੇ ਕਰਨੀ, ਉਹ ਉੱਥੋਂ ਤੋਂ ਲੈ ਕੇ ਇਹ ਸਾਈਡ ਸਾਈਡ ਚਾਰੇ ਪਾਸੇ।
ਭਿੰਡੀ ਨੇ ਵੀ ਇਸ ਵਾਰ ਸਾਡਾ ਬੜਾ ਲਹੂ ਪੀਤਾ, ਘੱਟੋ ਘੱਟ ਚਾਰ ਤੋਂ ਪੰਜ ਵਾਰ ਲਾਈ, ਫਿਰ ਛੇਵੀਂ ਵਾਰ ਮੈਂ ਕਹਿੰਦਾ ਜਾ ਕੇ ਹੋਈ। ਫਿਰ ਇਹ ਜਿੱਥੇ ਕਿਹੜੀ ਜਿਹੜੇ ਕਿਆਰੇ ਚ ਲਾਈ ਉਹ 'ਚ ਫਿਰ ਵੀ ਨਹੀਂ ਹੋਈ ਹੈਗੀ, ਉੱਥੋਂ ਪੱਟ ਕੇ ਲੈ ਕੇ ਇੱਧਰ ਇੱਧਰ ਆ ਕੇ ਇਹਦਾ ਉਹ ਲਾਇਆ, ਫਿਰ ਫਿਰ ਇਹ ਹੋਈ ਆ ਸਾਡਾ ਕੇ। ਲੈ ਵੀ ਇੱਥੇ ਦਰਵਾਜ਼ੇ ਆ ਗਏ ਆਪਣੇ ਆਹ ਘਰ ਤੋਂ। ਇਹ ਲੱਕੜ ਵੇਚਣੀ ਆ। ਹਾਂ, ਜੇ ਕਿਸੇ ਕੋਲ ਨਾ ਭੱਠੇ ਵਾਲੇ ਦਾ ਨੰਬਰ ਹੋਇਆ, ਕਹਿੰਦਾ ਭੱਠੇ ਵਾਲੇ ਲੱਕੜ ਲੈ ਲੈਂਦੇ ਆ, ਸੋਹਣੀ ਭਾਅ ਸਿਰ ਲੈ ਲੈਂਦੇ ਆ। ਯਾਰ ਲੱਕੜ ਆਪਣੇ ਨੂੰ ਕਾਫੀ ਪਈ ਹਾਲੇ ਘਰ ਤੋਂ ਆਉਣੀ, ਉੱਪਰ ਕੋਠੇ ਪਰ ਬਹੁਤ ਪਈ ਲੱਕੜ, ਆਹ ਪਈ ਇੱਥੇ, ਆਹ ਬਾਲੇ ਪਏ ਆ। ਉਹ ਫਿਰ ਨਾ ਜੇ ਕਿਸੇ ਕੋਈ ਭੱਠੇ ਵਾਲਾ ਜਾਂ ਕਿਸੇ ਦਾ ਕੋਈ ਯਾਰ ਦੋਸਤ ਦਾ ਭੱਠੇ ਵਾਲਾ ਦਾ ਮੈਨੂੰ ਨੰਬਰ ਜ਼ਰੂਰ ਜਾਂ ਮੈਸੇਜ ਕਰ ਦਿਓ, ਜਾਂ ਜਿਹੜਾ ਕੋਈ ਬੰਦਾ ਵੀਡੀਓ ਦੇਖਦਾ ਜ਼ਰੂਰ ਕੰਟੈਕਟ ਕਰਿਓ ਭੱਠੇ ਵਾਲਾ। ਆਪਾਂ ਭੱਠੇ ਵਾਲੇ ਨੂੰ ਲੱਕੜ ਕਹਿੰਦੇ ਉਹਨਾਂ ਨੂੰ ਕੰਮ ਆ ਜਾਂਦੀ ਇਹ। ਨਹੀਂ ਫਿਰ ਇੱਥੇ ਵੀ ਮੈਂ ਗਲੀ ਹੋ ਜਾਣੀ ਫਿਰ, ਨਹੀਂ ਫਿਰ ਫਿਰ ਸਿਆਲ 'ਚ ਅਸੀਂ ਅੱਗ ਉੱਗ ਲਾ ਲੇ ਕਰਾਂਗੇ ਫਿਰ। ਉਹ ਕਿਆ ਅੱਗ, ਮੈਂ ਚਲੋ ਕਿਸੇ ਦਾ ਕੰਮ ਆ ਜਾਊਗੀ ਤੇ ਸਾਨੂੰ ਚਾਰ ਪੈਸੇ ਬਣ ਜਾਣਗੇ। ਆਪਾਂ ਨੇ ਕੱਲ੍ਹ ਇੱਕ ਬਲੌਗ ਬਣਿਆ ਪਿਆ, ਕੱਲ੍ਹ ਆਪਾਂ ਨੇ ਘਰ ਦਾ ਜਿੰਨਾ ਵੀ ਲੋਹਾ ਸਾਰਾ ਵੇਚਤਾ, ਹੋਰ ਜਿਹੜਾ ਨਿਕਲੂਗਾ ਉਹ ਵੀ ਵੇਚਾਂਗੇ ਫਿਰ। ਤਾਂ ਬਹੁਤ ਦਿਨ ਬਾਅਦ ਮੋਟਰ 'ਤੇ ਲਾਈਵ ਹੋਏ ਆ। ਹਾਂਜੀ, ਥਾਈਲੈਂਡ ਤੋਂ ਆਏ ਤੇ ਆ ਕੇ ਬਿਮਾਰ ਹੋ ਗਿਆ ਸੀ। ਮੈਂ ਤਾਂ ਨਹੀਂ, ਨਿੰਮਾ ਬਹੁਤ ਬਿਮਾਰ ਹੈ, ਗਲੂਕੋਸ ਲੱਗਿਆ ਉਹਦੇ, ਮੇਰੇ ਵੀ ਗਲੇ 'ਚ ਬਹੁਤ ਇਨਫੈਕਸ਼ਨ ਹੋ ਗਈ ਸੀ। ਕੱਲ੍ਹ ਜਾ ਕੇ ਫਰੂਟ ਲੈ ਕੇ ਆਇਆ, ਫਰੂਟ ਵਗੈਰਾ ਲਿਆਂਦੇ ਕਾਫੀ ਸਾਰੇ, ਤੇ ਕਾਫੀ ਫਰਕ ਪੈ ਗਿਆ ਹੁਣ। ਇਹ ਪਤਾ ਨਹੀਂ ਆਈ ਸਾਲ ਉੱਥੋਂ ਤੋਂ ਪਤਾ ਨਹੀਂ ਪੌਣ ਪਾਣੀ ਇੱਦਾਂ ਨਾ ਇਨਫੈਕਸ਼ਨ ਜਿਹੀ ਹੋ ਜਾਂਦੀ ਹੈ ਆ ਕੇ, ਕੋਈ ਨਾ ਕੋਈ ਆ ਕੇ ਪਤਾ ਨਹੀਂ ਉੱਥੇ ਡਰਿੰਕ ਜ਼ਿਆਦਾ ਕਰ ਲੈਣ ਤਾਂ ਕਰਕੇ ਹੋ ਜਾਂਦਾ। ਤੇ ਸਾਡਾ ਇਹ ਹੁੰਦਾ ਵੀ ਯਾਰ ਚਾਰ ਦਿਨ ਵਾਸਤੇ ਗਏ ਆ, ਠੀਕ ਹੈ ਜੀ, ਲਾਈਫ ਦੇ ਚਾਰ ਦਿਨ ਆਪਣਾ ਪੂਰਾ ਫਿਰ ਇੰਜੋਇਮੈਂਟ ਕਰੀਦਾ, ਫਿਰ ਉੱਥੇ ਘੁੰਮੀਦਾ ਫਿਰੀਦਾ, ਖੇਲੀਆਂ ਮਿਲੀਆਂ ਕਰੀਦਾ, ਪੱਬ ਜਾਈਦਾ, ਠੀਕ ਹੈ। ਆਪਣੇ ਚਾਰ ਦਿਨ ਜ਼ਿੰਦਗੀ ਦੇ ਜੀ ਕੇ ਆ ਜਾਈਦੇ, ਫਿਰ ਪਤਾ ਨਹੀਂ ਕਿਤੇ ਜਾ ਹੋਣਾ ਨਹੀਂ ਜਾ ਹੋਣਾ। ਚਲੋ ਹੁਣ ਮਹਾਰਾਜ ਦੀ ਕਿਰਪਾ ਹੈਗੀ ਆ ਵੀ ਚਾ ਚਾਰ ਚੱਲਰ ਆਈ ਜਾਂਦੇ, ਖਰਚੀ ਜਾਂਦੇ, ਕਿਆ ਪਤਾ ਕੱਲ੍ਹ ਨੂੰ ਕੁਛ ਕਿਆ ਹੋ ਜਾਵੇ, ਫਿਰ ਅਸੀਂ ਉੱਥੇ ਆ ਜਾਈਏ, ਠੀਕ ਨਹੀਂ, ਫਿਰ ਨਾ ਜਾ ਹੋਵੇ। ਇਹ ਸਮੇਂ ਸਮੇਂ ਨਾਲ ਬੰਦੇ ਨੂੰ ਇਹ ਚੀਜ਼ਾਂ ਕਰ ਲੈਣੀਆਂ ਚਾਹੀਦੀਆਂ। ਤੇ ਹੁਣ ਮੋਟਰ ਪਰ ਵੀ ਲੈ ਕੇ ਉੱਪਰ ਤੇ ਦਿਖਾਈਏ ਵੀ ਤੁਹਾਨੂੰ ਚਾਰੇ ਪਾਸੇ ਤਾਂ। ਬਹੁਤ ਦਿਨ ਬਾਅਦ ਆਪਾਂ ਮੋਟਰ ਤੋਂ ਲਾਈਵ ਹੋਏ ਆ। ਤੇ ਚੱਲਦੇ ਹਾਂ, ਚੜ੍ਹਦੇ ਨਾਲ ਦੇ ਨਾਲ ਪੌੜੀਆਂ। ਦੇਖੋ ਜੀ ਚਾਰੇ ਪਾਸੇ ਜੰਗਲ, ਉੱਪਰ ਚੱਕਦਾ ਮੈਂ ਨਾ। ਰਾਤ ਦਾ ਮੀਂਹ ਪੈਣੇ ਕਰਕੇ ਨਾ ਪੂਰਾ ਨਿਖਰਿਆ ਹੋਇਆ ਚਾਰੇ ਪਾਸੇ ਇਸ ਟਾਈਮ, ਆਸਮਾਨ ਵੀ ਐਨ ਪੂਰਾ ਨੀਲਾ ਹੋਇਆ ਦੇਖੋ ਉੱਪਰ। ਰਾਤ ਸਾਰੀ ਰਾਤ ਮੀਂਹ ਪੈਂਦਾ ਰਿਹਾ ਇਹਦੇ ਕਰਕੇ। ਕੁਛ ਸਮਾਨ ਇੱਥੇ ਵੀ ਆ ਗਿਆ ਆਪਣਾ ਅੰਦਰ, ਜਿੱਥੇ ਦਿਖੇ ਅੰਦਰ ਉਹ ਰੱਖਤਾ ਬੈੱਡ, ਕੂਲਰ ਅੰਦਰ।
ਤੇ ਹੁਣ ਗੱਲ ਕਰਦੇ ਹਾਂ ਉਹੀ ਵੀ ਲੋਕਾਂ ਤੋਂ ਨਾ ਪਤਾ ਲੱਗਣ ਲੱਗ ਜਾਂਦਾ ਵੀ ਕਿਹੜੇ ਆਪਣੇ ਆ, ਕਿਹੜੇ ਪਰਾਏ ਆ। ਇਹ ਹੌਲੀ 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 ਹੌਲੀ। ਪਰ ਯਾਰ ਜਿਹੜੀ ਸਾਡੇ ਮਾਂ ਬਾਪ ਨੇ ਸਾਨੂੰ ਗੱਲ ਸਿਖਾਈ ਯਾਰ, ਇਹ ਸਾਲੀ ਝੱਕੀਆਂ ਕਰਨ ਵਾਲੀ ਕਦੇ ਨਹੀਂ ਸਿਖਾਈ ਹੈਗੀ। ਦਿਲ ਰੱਖੇ ਵੱਡੇ ਯਾਰ, ਇੱਦਾਂ ਨਹੀਂ ਰੱਖੇ, ਖੋਰੀ 'ਚ ਦਿਲ ਨਹੀਂ ਰੱਖੇ ਵੀ ਖੋਰ ਖਾਣੀ ਯਾਰ ਕਿਸੇ ਦੀ। ਜ਼ਮਾਨੇ 'ਚ ਰਹਿ ਰਹਿ ਕੇ ਰਹਿ ਰਹਿ ਕੇ ਯਾਰ ਗੱਲ ਇੱਦਾਂ, ਉਹ ਬਲੱਡ ਤੁਹਾਨੂੰ ਦੱਸ ਦਿੰਦਾ ਮੇਰੇ ਅੰਦਰ। ਡੈਡੀ ਮੇਰਾ ਗ੍ਰਾਮ ਸੇਵਕ ਦਾ, ਪੰਚਾਇਤ ਅਫਸਰ ਜਿਹਨੂੰ ਕਹਿੰਦੇ ਪਏ, ਪੰਚਾਇਤ ਅਫਸਰ ਤਾਂ ਉਹ ਜੇ ਚਾਹੁੰਦਾ, ਜੋ ਰਿਸ਼ਵਤ ਲੈਂਦਾ ਲੋਕਾਂ ਦੇ ਪੈਸੇ ਖਾਂਦਾ ਉਹ, ਹੁਣ ਨੂੰ ਸਾਡੀ ਚੰਡੀਗੜ੍ਹ ਵਾਲੀ ਸਾਈਡ, ਮੋਹਾਲੀ ਸਾਈਡ ਦੋ ਤਿੰਨ ਕੋਠੀਆਂ ਹੁੰਦੀਆਂ, ਪਰ ਉਸ ਬੰਦੇ ਨੇ ਅੱਜ ਤੱਕ ਕਿਸੇ ਗਰੀਬ ਤੋਂ ਪੈਸਾ ਨਹੀਂ ਤਾਂ ਲਿੱਤਾ ਹੈਗਾ। ਕਹਿੰਦੇ ਜੇ ਕੋਈ ਬੰਦਾ ਉਹਨੂੰ ਪੈਸੇ ਧੱਕੇ ਨਾਲ ਦੇ ਵੀ ਜਾਂਦਾ, ਕੋਈ ਹੋ ਜਾਂਦਾ ਸੀ, ਉਹ ਘਰ ਆ ਕੇ ਰੋਟੀ ਨਹੀਂ ਤਾਂ ਖਾਂਦਾ ਹੈਗਾ। ਉਹਨੂੰ ਐਂ ਲੱਗੀ ਜਾਂਦਾ ਤਾਂ ਯਾਰ ਕਿਸੇ ਬੰਦੇ ਨੇ ਕਿੰਨੀ ਮਿਹਨਤ ਨਾਲ ਪੈਸੇ ਕਮਾਏ ਹੁੰਦੇ। ਐਂ ਥੋੜ੍ਹੀ ਯਾਰ ਵੀ ਕੋਈ ਬੰਦੇ ਨੇ ਦਿਹਾੜੀ ਕਰੀ ਹੈ ਦੇ ਸਵੇਰ ਤੇ ਹੁਣ ਸਾਡੇ ਘਰਾਂ ਮੁੰਡੇ ਕੰਮ ਕਰਦੇ, ਪ- ਉਹ ਪੱਥਰ ਤੋੜਦੇ ਆ, ਮਕਾਨ ਢਾਉਂਦੇ ਆ, ਪਰ ਉਹਨਾਂ ਦੀ ਮਿਹਨਤ ਦਾ ਕਮਾਇਆ, ਖੂਨ ਪਸੀਨੇ ਦੀ ਕਮਾਈ ਉਹਨਾਂ ਦੀ। ਕਹਿੰਦਾ ਜੇ ਮੈਂ ਉਹ ਲੈ ਕੇ ਮੇਰਾ ਨਿਵਾਲਾ ਅੰਦਰ ਨੂੰ ਕਿੱਦਾਂ ਲੰਘ ਜਾਊ? ਇੱਦਾਂ ਥੋੜ੍ਹੀ ਸਾਲੀ ਹਰਾਮ ਦੀ ਕਮਾਈ ਹੈ ਵੀ ਚੱਲ ਉੱਪਰੋਂ ਆਏ ਹੋਵੇ ਇਹ ਹੋ ਗਿਆ, ਉਹ ਹਰਾਮ ਦੀ ਕਮਾਈ ਜਿੱਦਾਂ ਹੁਣ ਉਹ ਲੈ ਲਿਆ, ਉਹ ਹਰਾਮ ਦੀ ਕਮਾਈ ਹੋ ਜਾਣੀ ਸੀ ਉਹ ਤੀ। ਇੱਦਾਂ ਆਹ ਚੱਕੀਆਂ ਕਰ ਕਰਕੇ ਯਾਰ ਲੋਕ ਕਿਆ ਕਰ ਲੈਣਗੇ, ਕਿਆ ਸਾਬਤ ਕਰ ਲੈਣਗੇ ਯਾਰ। ਪਰ ਇਹ ਮੈਂ ਸੋਚਦਾ ਯਾਰ ਇੱਥੇ ਦੁਨੀਆ ਰੰਗ ਬਰੰਗੀ ਆ, ਕਿਸੇ ਦਾ ਕੁਛ ਨਹੀਂ ਪਤਾ, ਸਾਹਮਣੇ ਵਾਲੇ ਬੰਦੇ ਦਾ ਕੁਛ ਨਹੀਂ ਪਤਾ ਵੀ ਕਿਆ ਚੱਲਦਾ ਉਹਦੇ ਮਨ ਦੇ ਵਿੱਚ ਯਾਰ, ਕਿਆ ਉਹਦੇ ਮਨ ਦੇ ਵਿੱਚ, ਮਾਇੰਡ ਵਿੱਚ ਚੱਲ ਰਿਹਾ। ਬਹੁਤ ਗੱਲਾਂ ਯਾਰ, ਕਈ ਵਾਰ ਸੋਚਦਾ ਯਾਰ ਜਿਹੜਾ ਗੁਰ ਹੁੰਦਾ ਨਾ, ਆਪ- ਕੋਈ ਆਪਣੇ ਕੋਲ ਗੁਰ ਹੁੰਦਾ ਆਪਾਂ ਨਾ ਕਿਸੇ ਨੂੰ ਦੇਈਏ ਯਾਰ, ਜਿਹਨੂੰ ਆਪਾਂ ਗੁਰ ਦੇ ਦਿੰਦੇ ਨਾ ਉਹੀ ਸਾਲਾ ਝੱਕੀ ਕਰ ਜਾਂਦਾ। ਇਹ ਵੀ ਹੋ ਲਿਆ ਮੇਰੇ ਨਾਲ, ਇਹ ਤੁਹਾਨੂੰ ਪਤਾ ਹੀ ਹੋਣਾ। ਕੱਲ੍ਹ ਤਾਂ ਕੁਛ ਲੱਗ ਰਿਹਾ ਨਾ, ਗੱਲਾਂ ਬਾਤਾਂ ਜੀ ਹੋਈ ਜਾਂਦੇ, ਬੰਦੇ ਝੂਠ ਬੋਲੀ ਜਾਂਦੇ ਯਾਰ, ਸਵਾਦ ਲਈ ਜਾਂਦੇ ਆ, ਅਤੇ ਫਿਰ ਬਾਅਦ 'ਚ ਕਹਿੰਦੇ ਅਸੀਂ ਤਾਂ ਮਜ਼ਾਕ ਕਰਦੇ ਹਾਂ। ਯਾਰ ਇੱਦਾਂ ਥੋੜ੍ਹੀ ਮਜ਼ਾਕ ਕਰੀਦਾ ਹੁੰਦਾ ਯਾਰ। ਪਰ ਮਨ 'ਚ ਅਪਸੈਟ ਜਿਹਾ ਹੋਇਆ ਪਿਆ ਕੁਛ ਘਰ ਦਾ ਕਰਕੇ, ਪ੍ਰੋਬਲਮ ਜੀ ਕਰਕੇ, ਜਿਹੜੇ ਘਰ ਬਣਾ ਰਹੇ ਆ ਹਰ ਰੋਜ਼ ਨਵੀਂ ਤੋਂ ਨਵੀਂ ਸਕੀਮ ਹੋ ਜਾਂਦੀ ਆ। ਅਤੇ ਹੁਣ ਜਿਹੜਾ ਖਰੜ ਵਾਲਾ ਫਲੈਟ ਮੈਂ ਖਾਲੀ ਕਰਨ ਨੂੰ ਕਹਿ ਦਿੱਤਾ, ਸ਼ਾਇਦ ਉੱਥੇ ਚਲੀ ਜਾਈਏ ਰਹਿਣ ਵਾਸਤੇ, ਜਾਂ ਤਾਂ ਘਰ ਪੈਂਦਾ ਨਾ ਇੱਥੇ, ਡੇਲੀ ਆ ਜਾਇਆ ਕਰਾਂਗੇ, ਉੱਥੇ ਚਲੀ ਜਾਇਆ ਕਰਾਂਗੇ ਵਾਪਸ। ਆਹ ਵੀ ਗੱਲ ਹੋ ਲਈ ਆ। ਛੱਡੋ ਯਾਰ ਇਹ ਗੱਲਾਂ ਨਾ, ਇਸ ਨੂੰ ਅਸੀਂ ਆਪਣੇ ਸਮਝਦੇ ਹਾਂ, ਜਾਨ ਵਾਰਦੇ ਹਾਂ, ਮਾੜੀ ਮਾੜੀ ਗੱਲ ਪਿੱਛੇ ਖੜ੍ਹੇ ਹਾਂ।
ਚਲੋ ਇਹ ਦੁਨੀਆਂਦਾਰੀ ਹੈ ਬਾਈ, ਇਹ ਚੱਲੀ ਜਾਣੀ ਸਮੇਂ ਦੇ ਨਾਲ ਦੇ ਨਾਲ। ਥੋੜ੍ਹਾ ਜਿਹਾ ਉਹਦੇ ਕਰਕੇ ਨਾ ਥੋੜ੍ਹਾ ਜਿਹਾ ਐਂ ਲੱਗੀ ਜਾਂਦਾ, ਸਾਰਾ ਡਿਪਰੈਸ਼ਨ ਦੇ ਵਿੱਚ ਗਿਆ ਹੋਇਆ ਮੈਂ ਯਾਰ। ਹਰੇਕ ਗੱਲ 'ਤੇ ਟੀ ਪੈ ਟੀ ਪੈ ਜਦ ਹੋਈ ਹੋ ਜਾਣੀ, ਹੋਈ ਹੋ ਜਾਣੀ, ਹੋਈ ਹੋ ਜਾਣੀ। ਕਿਸੇ ਬੰਦੇ ਨੂੰ ਆਪਾਂ ਸਮਝਾਈ ਜਾਈਏ, ਸਮਝਾਈ ਜਾਈਏ, ਸਮਝ ਉਸ ਬੰਦੇ ਨੇ ਸਮਝਣਾ ਨਹੀਂ ਹੈ ਯਾਰ। ਜਿੰਨਾ ਮਰਜ਼ੀ ਹੱਦ ਤੱਕ ਆਪਾਂ ਜ਼ੋਰ ਲਾ ਕੇ ਸਮਝਾ ਲਈਏ ਨਾ, ਪਰ ਨਹੀਂ। ਉਹ ਕਹਿੰਦੇ ਕੁੱਤੇ ਦੀ ਪੂੰਛ ਟੇਢੀ ਟੇਢੀ ਹੋ ਰਹਿਣੀ, ਉਹ ਸਿੱਧੀ ਹੋ ਹੀ ਨਹੀਂ ਸਕਦੀ ਫਿਰ। ਚਲੋ ਯਾਰ ਦੁਨੀਆਂਦਾਰੀ ਚੱਲੀ ਜਾਣੀ ਨਾਲ ਦੀ ਨਾਲ ਸਮੇਂ ਦੇ ਨਾਲੇ ਨਾਲ। ਆ ਥੱਲੇ ਦੇ ਇਹ ਸਾਈਡ ਤੇ ਬਾਗਬਾਨੀ ਦਿਖਾ ਦੇਵਾਂ। ਇਸ ਵਾਰੀ ਨਿੰਬੂ ਦਾ ਬੂਟਾ ਹੋਰ ਵਧ ਰਿਹਾ ਉੱਪਰ ਨੂੰ। ਇਹ ਸਾਲ ਇਹਦੇ ਘੱਟੋ ਘੱਟ ਵੀ ਹੈਗੇ ਤਿੰਨ ਤੋਂ ਚਾਰ ਕਿਲੋ, ਅਗਲੇ ਸਾਲ ਪੰਜ ਕਿਲੋ ਵਧੀ ਜਾਣੇ ਫਿਰ ਇਹ। ਮੈਂ ਸੋਚਦਾ ਇਹਦੇ ਨਾਲ ਦੇ ਇੱਥੇ ਪਰਲੇ ਪਾਸੇ ਲਾ ਦੇਵਾਂ, ਨਿੰਬੂ ਨਿੰਬੂ ਕਰ ਦਈਏ, ਇਹ ਵੀ ਵਧੀਆ ਬਿਜ਼ਨਸ ਆ ਨਿੰਬੂ ਵਾਲਾ ਵੀ। ਇਹਦੇ ਨਾਲ ਦੀ ਲਵਾਵਾਂ ਬੂਟੇ ਤੇ ਉਹ ਪਰਲੇ ਪਾਸੇ ਲਵਾ ਦੇਵਾਂ ਨਾਲੇ ਨਾਲ ਨਾਲੇ ਨਾਲ ਨਾਲੇ ਨਾਲ ਨਿੰਬੂ ਦੀ ਬਾਗਬਾਨੀ। ਨਾਲੇ ਇੱਕ ਇਹ ਕਹਿੰਦੇ ਵੀ ਐਂਟੀਬਾਇਓਟਿਕ ਹੁੰਦੀ ਹੈ, ਜੇ ਇਹ ਆਪਣੇ ਨੇੜੇ ਤੇੜੇ ਹੋਵੇ ਨਾ, ਬਿਮਾਰੀ ਬਮੂਰੀ ਵੀ ਨਹੀਂ ਨੇੜੇ ਤੇੜੇ ਆਉਂਦੀ ਹੈਗੀ। ਇਹ ਨਿੰਬੂ ਬਹੁਤ ਗੁਣਕਾਰੀ ਹੁੰਦਾ। ਮੈਂ ਦੇਖਦਾ ਹੁਣ ਜਦ ਮਾਲੀ ਆਊਗਾ ਨਾ। ਉਫ, ਗਰਮੀ ਫੇਰ ਦਿਨ 'ਚ ਇੰਨਾ ਵੱਟ ਹੋ ਜਾਂਦਾ ਨਾ, ਪਰ ਇਹ ਹੋਣਾ ਵੀ ਭਾਈ ਭਾਦੋਂ ਦਾ ਮਹੀਨਾ, ਇਹ ਹਰੇਕ ਮਹੀਨੇ ਦਾ ਆਪਣਾ ਆਪਣਾ ਚੱਸ ਨਾ। ਪਰ ਰਾਤ ਨੂੰ ਮੌਸਮ ਬਹੁਤ ਚੇਂਜ ਹੋ ਗਿਆ ਹੁਣ, ਰਾਤ ਨੂੰ ਠੰਡ ਹੋ ਜਾਂਦੀ ਆ। ਜਿਹੜੇ ਕਦੇ ਸਾਡੇ ਦਿਨ ਦੇਖਣੇ ਤੇ ਉਹ ਵੀ ਦਿਨ ਦੇਖ ਲਏ ਯਾਰ। ਇਹਦੀ ਵੀ ਕਟਿੰਗ ਕਰਨੀ, ਇਹਦਾ ਵੀ ਟਾਈਮ ਨਹੀਂ ਲੱਗਦਾ ਹੈਗਾ ਯਾਰ। ਜਿਹੜਾ ਮੈਂ ਚੱਲਦਾ ਹੁੰਦਾ ਨਾ, ਮੈਂ ਜਿੱਦਾਂ ਰੱਖਿਆ, ਮੈਂ ਚੱਲਣਾ ਹਾਂ ਸਿਸਟਮ ਦੇ ਨਾਲ, ਲਾਈਫ ਨੂੰ ਪਾਰਟਾਂ ਦੇ ਵਿੱਚ ਵੰਡਿਆ ਹੋਇਆ। ਹੁਣ ਇੱਥੇ ਐ ਮੋਟ ਵੀ ਇੱਕ ਰੋਟੀ ਖਾ ਕੇ ਆ ਗਿਆ, ਕੜ੍ਹੀ ਬਣੀ ਦੀ ਘਰ, ਉਹਦੇ ਵਿੱਚ ਇੱਕ ਰੋਟੀ ਚੂਰੀ ਆਪਣੀ ਖਾ ਕੇ ਆ ਗਿਆ। ਇਹ ਨਹੀਂ ਕੜ੍ਹੀ ਬਣੀ ਆ ਗੜਾ ਗੜਾ ਕਰਕੇ ਆ ਜਾਵਾਂ, ਹੁੰਦੀ ਕੜ੍ਹੀ ਨਾਲ ਰੋਟੀ ਸਵਾਦ ਲੱਗਦੀ, ਆਪਣੀ ਖਾ ਕੇ ਆ ਗਿਆ। ਹੁਣ ਹੁਣ ਜਾ ਕੇ ਦੋ ਕੁ ਰੋਟੀਆਂ ਫਿਰ ਖਾ ਲਾਂਗੇ। ਸਿਸਟਮ ਜਿਹਾ ਬਾਡੀ ਦਾ ਬਣਾਇਆ ਹੋਇਆ। ਭੁੱਖ ਤਾਂ ਲੱਗੀ ਹੋਈ ਸੀ, ਆਪਣਾ ਖਾ ਕੇ ਥੋੜ੍ਹੀ ਚਾਹ ਪੀਤੀ ਆ ਅਤੇ ਆ ਗਿਆ ਆਪਣਾ। ਚਲੋ ਇਹ ਤਾਂ ਦੇਖਦਾ ਹੁਣ ਇਹ ਕਿਹੜੇ ਦਿਨ ਲਾ ਦਈਏ, ਲੋਕ ਲਾ ਦਵਾਂ ਮੈਨੂੰ। ਜਿੱਦਾਂ ਮੈਂ ਸੋਚਿਆ ਤਾ ਨਾ, ਜਿਹੜੇ ਸਿਸਟਮ ਦੇ ਨਾਲ ਮੈਂ ਚੱਲਿਆ ਤਾ ਵੀ ਇਹਨਾਂ ਨੇ ਇੰਨੇ ਕੁ ਦਿਨ 'ਚ ਘਰ ਢਾਹ ਦੇਣਾ, ਠੀਕ ਹੈ ਜੀ, ਅਤੇ ਇੱਦਾਂ ਸਿਸਟਮ ਜਿਹਾ ਸਰਕਲ ਜਿਹਾ ਚੱਲ ਪਊਗਾ, ਪਰ ਨਹੀਂ ਉਹ ਸਰਕਲ ਤੋਂ ਬਾਹਰ ਜਾ ਰਿਹਾ ਹੁਣ। ਕੰਮ ਬਹੁਤ ਡਿਲੇ ਕਰ ਰਿਹਾ, ਜਿੱਦਾਂ ਐਂ ਲੱਗ ਰਿਹਾ ਜਿੱਦਾਂ ਨਾ ਫਰਵਰੀ ਮਾਰਚ ਕਰ ਦੇਣਾ, ਮੈਨੂੰ ਲੱਗਦਾ ਲੇਟ ਕਰ ਦੇਣਾ ਸਿਸਟਮ ਜ਼ਿਆਦਾ। ਇਸ ਵਾਰ ਮੈਨੂੰ ਲੱਗਦਾ ਮੇਰਾ ਗੁਰਪੁਰਬ, ਗੁਰੂ ਨਾਨਕ ਦੇਵ ਜੀ ਗੁਰਪੁਰਬ ਸੋਚਿਆ ਤਾਂ ਪਾਕਿਸਤਾਨ ਜਾਣ ਬਾਰੇ, ਉਹ ਵੀ ਮੈਨੂੰ ਲੱਗਦਾ ਰਹਿ ਜਾਣਾ ਮੇਰਾ। ਅਤੇ ਫਿਰ ਵੀ ਟਰਾਈ ਕਰਾਂਗੇ ਜੇ ਵਿੱਚ ਲੱਗਿਆ ਅਤੇ ਜਾਣ ਦੀ ਕੋਸ਼ਿਸ਼ ਕਰਾਂਗੇ।
ਬੜਾ ਕੁਝ ਸੋਚਿਆ ਤਾਂ ਹੁਣ ਮਕਾਨ ਬਣਨ ਦੇ ਵਿੱਚ ਨਾ ਉਹ ਕੀ ਕਹਿੰਦਾ ਦਿਮਾਗ 'ਚ ਥਿੰਕਿੰਗ ਜਿਹੀ ਚੱਲਣ ਲੱਗ ਜਾਂਦੀ, ਐਂ ਸੋਚਿਆ ਤਾਂ ਐਂ ਹੋਊਗਾ, ਐਂ ਸੋਚਿਆ ਤਾਂ ਐਂ ਕਰੂੰਗੇ। ਇਹ ਕਿਹੜੇ ਆ ਗਏ ਆਪਣੇ ਬੰਦੇ? ਨਹੀਂ ਯਾਰ, ਉਹ ਜਾਣਾ ਸਾਹਮਣੇ ਮੋਟਰਸਾਈਕਲ ਤਾਂ ਹੋਰ ਬੰਦੇ ਆ ਕੋਈ। ਚਲੋ ਅੱਜ ਘਰ ਨਾ ਮੈਂ ਸ਼ਿਫਟ ਕਰਨਾ, ਉਹਦਾ ਬਲੌਗ ਬਣਾਵਾਂਗੇ, ਉਹ ਦੇਖੋ ਤੁਸੀਂ। ਹੁਣ ਸਾਰਾ ਘਰ 'ਚ ਸਮਾਨ ਸ਼ਿਫਟ ਕਰ ਦੂਜੇ ਚਾਚੇ ਤਾਇਆਂ ਦੇ ਚਲੀ ਜਾਣਾ ਸੀ, ਉਹਨਾਂ ਦੇ ਬੈਠਦੇ ਜਾ ਕੇ। ਫਿਰ ਜਦੋਂ ਮਕਾਨ ਮੇਰਾ ਖਾਲੀ ਹੋ ਗਿਆ, ਫਿਰ ਅਸੀਂ ਮੈਂ ਵਾਈਫ ਨੂੰ ਕਿਹਾ ਵੀ ਕੱਪੜੇ ਕੱਪੜੇ ਰੱਖ ਲਈਏ ਆਪਣੇ ਉੱਥੇ, ਰੈਡੀ ਟੂ ਮੂਵ ਆਪਣਾ ਜਿਹੜਾ ਉੱਥੇ ਨਾ ਘਰ ਆਪਣਾ, ਏ ਸੀ ਲੱਗੇ, ਬੈੱਡ ਲੱਗੇ, ਸਾਰਾ ਕੁਛ ਹੈਗਾ ਉੱਥੇ। ਮੈਂ ਤੂੰ ਕੱਪੜੇ ਚੱਕ ਲਈ ਆਪਣੇ ਇੱਥੇ ਤੇ ਜਿੰਨੇ ਵੀ ਆਪਣੇ ਪਾਉਣੇ ਪੂਣੇ ਵਾਲੇ, ਉੱਥੇ ਸਾਰਾ ਸਮਾਨ ਹੈਗਾ, ਏ ਟੂ ਜ਼ੈਡ ਪਿਆ, ਬਸ ਸਿਰਫ ਕੱਪੜੇ ਚਾਹੀਦੇ ਆ, ਬਾਕੀ ਸਮਾਨ ਮੈਂ ਕਿਹਾ ਉੱਥੇ ਹੈਗਾ। ਉਹਨੂੰ ਮੈਂ ਕਿਹਾ ਟੀਚੂ ਭੈਂਚੂ ਭੈਂਚੂ ਜੀ ਕਰਾਉਣੀ ਹੈ, ਉੱਥੇ ਚੱਲਦੇ ਆਰਾਮ ਨਾਲ, ਸਵੇਰੇ ਆ ਜਾ ਕਰਾਂ, ਸ਼ਾਮ ਨੂੰ ਚਲੀ ਜਾਇਆ ਕਰਾਂਗੇ। ਆਰਾਮ ਨਾਲ ਤਾਂ ਰਹੇ ਯਾਰ, ਮੱਛਰ ਬਹੁਤ ਲੜਿਆ, ਬੁਰਾ ਹਾਲ ਹੋਇਆ, ਦੋ ਤਿੰਨ ਦਿਨ ਆਰਾਮ ਨਾਲ ਸੁੱਤੇ ਨਹੀਂ ਹੈਗੇ। ਰਾਤ ਨੂੰ ਮੀਂਹ ਪੈਣ ਟੀਨਾਂ ਥੱਲੇ ਪੈਂਦਾ, ਗੜ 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 ਟੀਨਾਂ ਥੱਲੇ ਮੀਂਹ ਪੈਣ ਲੱਗ ਜਾਂਦਾ। ਉਹੀ ਗੱਲ ਮੈਂ ਇਹ ਸੋਚਦਾ ਹੁੰਦਾ ਵੀ ਜਿਹੜੀ ਚੀਜ਼ ਦਾ ਉਹਦਾ ਸੁੱਖ ਨਾਲ ਲੱਤਾ ਕਿਆ ਫਾਇਦਾ ਯਾਰ ਫਿਰ। ਜੇ ਚੀਜ਼ ਲੈ ਕੇ, ਜੇ ਮੈਂ ਗੱਡੀ ਲੈ ਲਈ, ਘਰੇ ਲੈ ਕੇ ਖੜਾ ਲਈ, ਉਹਦਾ ਕਿਆ ਫਾਇਦਾ ਫਿਰ। ਅੱਜ ਫਿਰ ਕਰਦਾ ਬੰਦੇ ਨੂੰ ਫੋਨ ਮੈਂ, ਆਪਣੇ ਮੈਂ ਜਾਣਾ ਹੀ ਹੈ ਉਹ ਫਲੈਟ ਵਾਲੇ ਮੁੰਡਿਆਂ ਕੋਲ, ਉਹਨੂੰ ਕਹਿੰਦਾ ਫਿਰ ਮੈਂ ਉਹਨੇ ਵੀ ਲਿਖ ਲਓ, ਮੈਂ ਇੱਕ ਦੋ ਤਰੀਕ ਤੱਕ, ਮੈਂ ਕਿਹਾ ਵੀ ਮੈਨੂੰ ਖਾਲੀ ਚਾਹੀਦਾ ਫਲੈਟ। ਉਹ ਤੰਗ ਕਰਦੇ ਥੋੜ੍ਹਾ ਜਿਹਾ ਨਾ ਫਲੈਟ ਵਾਲੇ ਮੁੰਡੇ ਨਾ ਉੱਥੇ ਹੁਣ, ਔਰ ਹੈ ਤਾਂ ਛੇ ਜਣੇ ਰਹਿਣ ਜੋਗਾ, ਹੁਣ ਉੱਥੇ ਐਂ ਸ਼ਿਕਾਇਤਾਂ ਆਈਆਂ ਮੈਨੂੰ, ਕਹਿੰਦੇ ਵੀ ਰਾਤ ਨੂੰ ਦਸ ਦਸ ਪੰਦਰਾਂ ਪੰਦਰਾਂ ਜਣੇ ਹੋ ਜਾਂਦੇ ਉੱਥੇ ਉਹ, ਅਤੇ ਕਹਿੰਦੇ ਹੱਲਾ ਗੁੱਲਾ ਬਹੁਤ ਕਰਦੇ ਆ। ਅੱਜ ਕਰਦਾ ਜਾ ਕੇ ਲੋਟ ਉਹਨਾਂ ਨੂੰ, ਅੱਜ ਨਹੀਂ ਕੱਲ੍ਹ ਨੂੰ ਜਾਊਂਗਾ, ਕੱਲ੍ਹ ਨੂੰ ਜਾ ਕੇ ਕਰਦਾ ਲੋਟ। ਇਹ ਵੀ ਡਿਪਰੈਸ਼ਨ ਯਾਰ ਉੱਥੇ ਭਲਾ ਚੰਗਾ ਉਹਨਾਂ ਵਾਸਤੇ ਦਿੱਤਾ, ਭਲੇ ਚੰਗੇ ਤੁਸੀਂ ਮੁੰਡਿਆਂ ਨੂੰ ਰਹਿੰਦਾ, ਹਰੇਕ ਚੀਜ਼ ਦੀ ਟੈਨਸ਼ਨ ਹੋਈ ਜਾਂਦੀ ਫਿਰ ਦਿਮਾਗ ਦੇ ਉੱਪਰ। ਮੈਂ ਇੰਨੀ ਮੈਂ ਲੈਂਦਾ ਹੈ ਨਹੀਂ ਯਾਰ। ਕੋਈ ਜਦੋਂ ਫਿਰ ਜਿਹੜੇ ਉੱਥੇ ਗੁਆਂਢੀ ਰਹਿੰਦੇ ਉਹ ਜਾਣਦੇ ਆਪਾਂ ਨੂੰ, ਉਹਨਾਂ ਦਾ ਆਇਆ ਮੈਨੂੰ ਫੋਨ, ਕਹਿੰਦੇ ਯਾਰ ਰਾਤ ਨੂੰ ਬਹੁਤ ਹੱਲਾ ਗੁੱਲਾ ਕਰਦੇ ਆ। ਕਹਿੰਦਾ ਭਾਜੀ ਪਹਿਲਾਂ ਠੀਕ ਤੇ ਦੋ ਤਿੰਨ ਮਹੀਨੇ ਐਨ, ਕਹਿੰਦਾ ਠੀਕ ਆ, ਕਹਿੰਦਾ ਹੁਣ ਦਸ ਪੰਦਰਾਂ ਦਿਨ ਤਾਂ ਐਂ ਕਰਨ ਲੱਗੇ ਹੋਏ ਆ। ਮੈਂ ਕਹਿੰਦਾ ਕੋਈ ਨਾ, ਮੈਂ ਕਿਹਾ ਕਰ ਦਿੰਦੇ ਸੈੱਟ, ਇੱਥੇ ਐਗਰੀਮੈਂਟ ਹੋਇਆ ਹੋਇਆ, ਇੱਕ ਮਹੀਨਾ ਪਹਿਲਾਂ ਨੋਟਿਸ ਦੇਣਾ, ਅੱਜ ਅਸੀਂ ਦੇ ਦਿੱਤਾ, ਜੇ ਆਹ ਮਹੀਨਾ ਲੰਘ ਗਿਆ ਕੋਈ ਗੱਲ ਨਹੀਂ, ਅਗਲੇ ਪਹਿਲੀ ਤੱਕ ਲੈ ਲੈਣਾ ਫਿਰ। ਉਹਨਾਂ ਕਿਹਾ ਵੀ ਆਹ ਮਹੀਨੇ ਤੁਹਾਡੇ ਆਏ ਹੋਏ ਨੇ, ਅਗਲੇ ਮਹੀਨੇ ਦੇ ਪੈਸੇ ਲੈਣੇ ਪੈਣੇ ਆ। ਚੱਲ ਦੇਖਦੇ ਹਾਂ, ਬਾਕੀ ਗੱਲਬਾਤ ਕਰਦੇ ਹਾਂ ਸਾਰੀ। ਅਤੇ ਧੰਨਵਾਦ ਜੀ, ਥੋੜ੍ਹਾ ਸ਼ਾਇਦ ਸਲੋਅ ਬੋਲਿਆ ਮੈਂ, ਬਾਅਦ ਚੱਕ ਲਿਓ ਕਿ ਗਲੇ ਉਹਦੇ ਕਰਕੇ ਨਾ ਗਲਾ ਦੁਖਣ ਕਰਕੇ ਮੈਂ ਇੰਨਾ ਉੱਚੀ ਬੋਲ ਨਹੀਂ ਰਿਹਾ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਕੱਲ੍ਹ ਨੂੰ ਫੇਰ ਲਾਈਵ ਲਾਵਾਂਗੇ, ਕੋਈ ਗੱਲਾਂ ਬਾਤਾਂ ਮਾਰਾਂਗੇ, ਕੱਲ੍ਹ ਦਾ ਟੋਪਿਕ ਦੇਖਾਂਗੇ। ਕੋਈ ਤੁਸੀਂ ਵੀ ਦੱਸਿਓ ਕਰੋ ਟੋਪਿਕ ਨਾ ਕਮੈਂਟਾਂ ਦੇ ਵਿੱਚ ਵੀ ਆਪਾਂ ਆਹ ਟੋਪਿਕ ਉੱਪਰ ਗੱਲ ਕਰੀਏ। ਵਧੀਆ ਵਧੀਆ ਗੱਲਾਂ ਵਿੱਚ ਕਮੈਂਟਾਂ ਦੇ ਵਿੱਚ ਲਿਖਦੇ ਕਰੋ, ਫਿਰ ਆਪਾਂ ਉਹ ਟੋਪਿਕ ਉੱਪਰ ਗੱਲਾਂ ਕਰਿਆ ਕਰਾਂਗੇ। ਧੰਨਵਾਦ ਜੀ।